ਕਰ ਆਪਣੇ ਸਦਾ ਸਦਾ ਰਗਮਾਨ ਪਿੰਡ ਜਨ ਸਾਚਿਆ ਦਿੱਤਾ ਨਨਖਾਹ ਵਾਲੇ ਗੁਰੂ ਜੀ ਪੰਡਾ ਕਿਰਿਆ ਤਹਾ ਸਾਹਿਬ ਦਾ ਦਿਆ ਚਾਲੀਆਂ ਮੁਕਤਿਆ ਹਟਿਆ ਜਤੀਨਾ ਲੈ ਕੇ ਅਰੰਭ ਕੀਤੇ ਹਨ ਕਾਰਜਾਂ ਚ ਸਫਲਤਾਵਾਂ ਬਖਸ਼ ਕਰਨੀਆਂ ਮਹਾਰਾਜ ਦੇਮ ਦੋਗਣੀ ਰਾਜ ਕਮਣੀ ਤਰੱਕੀ ਬਖਸ਼ਿਸ਼ ਕਰਨੀ ਦੀ ਚੜ੍ਹਦੀ ਕਲਾ ਬਖਸ਼ਿਸ਼ ਕਰਨੀ ਸੁਣਨੇ ਦੇ ਵਿੱਚ ਹੋਰ ਬਾਈਕੂ ਕਿਰਪਾ ਕਰੇ ਇਸੇ ਤਰ੍ਹਾਂ ਇਹ ਸੇਵਾ ਕਰਦੇ ਰਹੇ ਭਲਕੀਤਨ ਦਾ ਅਨੰਦ ਆਵਤੀ ਨੇ ਲਿਆ Thank you. ਜਿਹੜਾ ਉਤਕਰਨ ਕੀਤਾ ਹੈ ਕਿਸ ਜਿਹੜਾ ਉਤਕਰਨ ਕੀਤਾ ਇਹ ਮੈਸੇਜ ਨਾਲ ਕਰਕੇ ਕੀਤਾ ਚਰੇ ਆਧਿਵਰਤਕ ਵਾਇਦਾ ਜੀ ਤਾਂ ਦਰਸ ਦੀ ਵਾਸਤੇ ਕਿਤੇ ਪਹਿਲਾਂ ਵੀ ਕੋਈ ਮਲਾ ਹੈਗਾ ਕੋਈ ਜਾਣਾ ਇਹ ਪਹਿਲੀ ਵਾਰੀ ਕੋਲਾ ਨਹੀਂ ਸਰ ਇੱਥੇ ਕੋਈ ਸੈਂਟਰ ਨਹੀਂ ਹੈਗਾ ਤੇ ਮੈਂ ਜਾਂਦੀ ਸੀ ਜਲੰਧਰ ਜੀ ਮੈਨੂੰ ਵਧੀਆ ਲੱਗਿਆ ਦੇ ਵਾਸਤੇ ਸੇਵਾ ਵਾਸਤੇ ਕਿਤੇ ਗੁਰਦੀਪ ਸਿੰਘ ਜੀਪਾ ਜੀ ਅੱਜ ਮੇਰੇ ਵੀਰ ਦਵਿੰਦਰ ਸਿੰਘ ਨੇ ਇਹ ਆਯੁਰਵੈਦਿਕ ਜਿਹੜਾ ਐਕੂਪ੍ਰੈਸ਼ਨ ਦਾ ਇਹ ਹਸਪਤਾਲ ਐ ਖੋਲਿਆ ਔਰ ਇਹਨਾਂ ਨੂੰ ਬਹੁਤ-ਬਹੁਤ ਵਧਾਈ। ਗਵਾੜਾ ਦੇ ਵਿੱਚ ਤੇਰੀ ਲੋੜ ਸੀ ਔਰ ਅੱਜ ਇਹਨਾਂ ਨੇ ਲੋੜ ਆਮ ਲੋਕਾਂ ਦੀ ਪੂਰੀ ਕੀਤੀ ਹੈ। ਇਸ ਤਰ੍ਹਾਂ ਪਾਜੜੋੜ ਦੀ ਜ਼ਿੰਦਗੀ ਦੇ ਵਿੱਚ ਲੋਕਾਂ ਨੂੰ ਆਯੁਰਵੈਦਿਕ ਜਿਹੜਾ ਐਕੂਪ੍ਰੈਸ਼ਨ ਹੈ ਇਹਦੀ ਲੋੜ ਸੀ ਔਰ ਇਹਨਾਂ ਨੇ ਪੂਰਾ ਕੀਤੀ ਹੈ ਮੰਗ ਜਿਹੜੀ ਸਿਰੋਲਾ ਦੀ ਪੂਰੀ ਹੋਈ ਹੈ ਔਰ ਮੈਂ ਪਰਮੇਤਾ ਪਰਮਾਤਮਾ ਵਾਹਿਗੁਰੂ ਦੇ ਚਰਨਾਂ ਵਿੱਚ ਬੇਨਤੀ ਕਰਾਂਗਾ ਕਿ ਇਹ ਜੋ ਵੀ ਇਹਨਾਂ ਕੋ ਮਰੀ ਜਾਣ ਬਿਲਕੁਲ ਠੀਕ ਹੋ ਕੇ ਜਾਣ ਔਰ ਇਹਨਾਂ ਦੇ ਮੇਰ ਭਰਿਆ ਆਸਰ ਰੱਖਣ ਇਹਨਾਂ ਦਾ ਇੰਨੇ ਨਹੀਂ ਕੰਮ ਜਿਹੜਾ ਆ ਕਾਰ ਹੈ ਚੱਲਦਾ ਰਹੇ ਔਰ ਲੋਕਾਂ ਦੀ ਇਹ ਸੇਵਾ ਕਰਦੇ ਰਹਿਣ ਬਹੁਤ ਬਹੁਤ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਵਧਾਈ ਤੇ ਬਾਬਾ ਗੱਦੀਆ ਦੇ ਵਿੱਚ ਇਹ ਇਹਨਾਂ ਨੇ ਸੈਂਟਰ ਖੋਲ੍ਹਿਆ ਹੈ ਪਰ ਆਪ ਸਾਰਿਆਂ ਨੂੰ ਬੇਨਤੀ ਹੈ ਸਾਰੇ ਸ਼ਹਿਰ ਵਾਸੀਆਂ ਨੂੰ ਕਿ ਇੱਕ ਵਾਰ ਇਹਦਾ ਆਪਾਂ ਫਾਇਦਾ ਜ਼ਰੂਰ ਲਈਏ ਪਰ ਆਪਣਾ ਸਰੀਰ ਜਿਹੜਾ ਹੈ ਉਹ ਤੰਦਰੁਸਤ ਰੱਖੀਏ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਰঞ্জੀਤ ਸਿੰਘ ਸੀਈਓ ਨੇਸ਼ਨਲ ਵੀਡੀਆ ਪ੍ਰਾਈਵੇਟ ਲਿਮਟਿਡ ਅੱਜ ਬਹੁਤ ਖੁਸ਼ੀ ਦਾ ਸਮਾਂ ਆ ਅਸੀਂ ਆਪਣੀ 48ਵੀਂ ਬ੍ਰਾਂਚ ਜਿਹੜੀ ਹੈਗੀ ਆ ਉਹ ਖਲਵਾੜਾ ਰੋਡ ਸਾਹਮਣੇ ਅਰੋੜਾ ਹਸਪੀਟਲ ਫਗਵਾੜਾ ਵਿਖੇ ਖੁੱਣੀ ਹੈਗੀ ਆ ਉਹਦਾ ਅੱਜ ਉਦਘਾਟਨ ਹੋਇਆ ਔਰ ਤਕਰੀਬਨ 1 ਵਜੇ ਤੋਂ ਲੈ ਕੇ ਤੇ 5 ਵਜੇ ਤੱਕ ਅਸੀਂ ਅੱਜ ਜਿਹੜਾ ਟ੍ਰੀਟਮੈਂਟ ਆ ਉਹ ਫ੍ਰੀ ਆਫ ਕਾਸਟ ਕਰਨ ਜਾ ਰਹੇ ਹੈਗੇ ਆ ਤੇ ਸੰਤਾ ਨੂੰ ਉਮੀਦ ਆ ਕਿ ਵੱਧ ਤੋਂ ਵੱਧ ਸੰਤਾ ਇੱਥੇ ਪਹੁੰਚ ਕੇ ਸਾਡੇ ਇਸ ਕੀਤੇ ਹੋਏ ਉਪਰਾਲੇ ਦਾ ਫਾਇਦਾ ਲਾਉਣ ਔਰ ਇਹ ਜਿਹੜੀ ਬ੍ਰਾਂਚ ਖੁੱਣੀ ਗਈ ਹੈਗੀ ਆ ਇਹਦੇ ਵਿੱਚ ਐਕੂਪ੍ਰੈਸ਼ਰ ఫిజిਓਥੈਰੇਪੀ ਆਯੁਰਵੇਦ ਦੇ ਨਾਲ ਅਸੀਂ ਟ੍ਰੀਟਮੈਂਟ ਕਰਾਂਗੇ ਔਰ ਨਾਲ-ਨਾਲ ਐਕੂਪ੍ਰੈਸ਼ਰ ਦੇ ਵਿੱਚ ਅਸੀਂ ਕੀਏਟੀ, ਡੀਏਟੀ ਤੇ ਐਂਡੀ ਦੇ ਜਿਹੜੇ ਹੱਗਿਆ ਉਹ ਕੋਰਸ ਵੀ ਕਰਾਵਾਂਗੇ ਸੋ ਜਿਹੜੇ ਬੱਚੇ ਇੱਥੇ ਪੰਜਾਬ ਦੇ ਵਿੱਚ ਰਹਿ ਕੇ ਅੱਗੇ ਵਧਣਾ ਚਾਹੁੰਦੇ ਆ ਉਹਨਾਂ ਦੇ ਵਾਸਤੇ ਇਹ ਬਹੁਤ ਵੱਡੀ ਓਪਰਚ्युनिटी ਹੈਗੀ ਆ ਤੁਸੀਂ ਜਿਹੜੀ ਇਹ ਜਾਣਕਾਰੀ ਆ ਲੈਣੀ ਹੋਵੇ ਤੇ ਸਾਡੇ ਨੰਬਰ ਨੋਟ ਕਰ ਲਓ ਤੇ ਜੇ ਕਿਸੇ ਨੂੰ ਕੋਈ ਪਰਮਾਤਮਾ ਨਾਲ ਕੋਈ ਪ੍ਰੋਬਲਮ ਵੀ ਹੋਵੇ ਤੇ ਆਨਲਾਈਨ ਆਫਲਾਈਨ ਸਾਡੀ ਜਿਹੜੀ ਕੰਸਲਟੇਸ਼ਨ ਆ ਉਹ ਫ੍ਰੀ ਹੈਗੀ ਆ ਆਪ ਦੀ ਫੋਲ ਵੀ ਡਿਸਕਸ ਕਰ ਸਕਦੇ ਹੋ ਔਰ ਪੁੱਛ ਸਕਦੇ ਹੋ ਔਰ ਉਹਦੇ ਵਾਸਤੇ ਨੰਬਰ ਨੋਟ ਕਰੋ 7973057857 7973057127 ਇੱਥੇ ਤੁਸੀਂ ਕਾਲ ਕਰ ਸਕਦੇ ਹੋ ਬਾਕੀ ਇੱਥੇ ਜਿਹੜਾ ਸਾਡਾ ਐਡਰੈਸ ਹੈਗਾ ਆ ਉਹ ਇੱਕ ਵਾਰੀ ਫਿਰ ਨੋਟ ਕਰ ਲੋ ਖਲਵਾੜਾ ਰੋਡ ਸਾਹਮਣੇ ਅਰੋੜਾ ਹਸਪੀਟਲ ਭਗਵਾਨ ਆਪ ਜੀ ਪਹੁੰਚ ਕੇ ਇਨਾਜ਼ੇ ਵਾਹਵਾ ਦਾ ਲਾਹਾ ਲੈ ਸਕਦੇ ਹੋ ਤੇ ਜਿਹੜੀ ਸਾਡੀ ਟਾਈਮਿੰਗ ਹੈਗੀ ਇੱਤੇ ਦੀ ਉਹ 9 ਵਜੇ ਤੋਂ ਲੈ ਕੇ 8 ਵਜੇ ਤੱਕ ਹੋਇਆ ਕਰੇਗੀ ਤੇ ਕਿਸੇ ਨੂੰ ਵੀ ਕੋਈ ਪ੍ਰੋਬਲਮ ਹੈਗੀ ਆ ਤੇ ਕੋਸ਼ਿਸ਼ ਕਰਨੀ ਆ ਕਿ ਅਪੁਆਇੰਟਮੈਂਟ ਲੈ ਕੇ ਆਓ ਤਾਂ ਕਿ ਤੁਹਾਡਾ ਜਿਹੜਾ ਟਾਈਮ ਆ ਉਹ ਖਰਾਬ ਨਾ ਹੋ ਸਕੇ ਇਹਨੀਆਂ ਬੇਨਤੀਆਂ ਕਬੂਲ ਕਰਿਓ ਵੱਧ ਤੋਂ ਜ਼ਿਆਦਾ ਕੰਮਸਾ ਪ੍ਰਵਾਹ